ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਸੁਖਰਾਜ ਤੇ ਅੱਜ ਆਪਣੇ ਰੋਡੇ ਪਿੰਡ 'ਚੋਂ ਵੀਡੀਓ ਬਣ ਰਹੀ ਆ। ਖਾਲਸਾ ਸਟੇਡੀਅਮ 'ਚ ਅਸੀਂ ਖੜੇ ਆ ਤੇ ਜਿਵੇਂ ਤੁਸੀਂ ਜਾਣਦੇ ਹੋ ਵੀ ਆਪਣੇ ਪਿੰਡ ਦੇ ਵਿੱਚ ਜਿਹੜਾ ਕਬੱਡੀ ਟ੍ਰੇਨਿੰਗ ਕੈਂਪ ਚੱਲ ਰਿਹਾ, ਜਿਹਦੇ 'ਚ ਅਸੀਂ ਬੇਨਤੀ ਪਹਿਲਾਂ ਵੀ ਕੀਤੀ ਸੀ, ਹੁਣ ਫੇਰ ਬੇਨਤੀ ਕਰਦੇ ਆ ਵੀ ਚਾਹੇ ਉਹ ਸਾਡੇ ਪਿੰਡ ਦੇ ਮੁੰਡੇ ਆ, ਚਾਹੇ ਆਂਢ ਗੁਆਂਢ ਦੇ ਪਿੰਡਾਂ ਦੇ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸੁਨਹਿਰੀ ਮੌਕਾ ਆਪਣੇ ਕੋਲ ਬਾਈ ਮਨਜਿੰਦਰ ਸਿੰਘ ਸੀਪਾ ਅੰਤਰਰਾਸ਼ਟਰੀ ਕਬੱਡੀ ਕੋਚ ਆ, ਉਹ ਆਪਣੀਆਂ ਸੇਵਾਵਾਂ ਦੇ ਰਿਹਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਆ ਜਿਹੜੇ ਕਬੱਡੀ ਖੇਡਣ ਦੇ ਸ਼ੌਕੀਨ ਆ ਜਾਂ ਆਪਣੇ ਆਪ ਨੂੰ ਫਿੱਟ ਕਰਨਾ ਚਾਹੁੰਦੇ ਆ ਤੇ ਜਾਂ ਜਿਹੜੇ ਛੋਟੇ ਬੱਚੇ, ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਜ਼ਰੂਰ ਗਰਾਊਂਡ 'ਚ ਭੇਜਿਆ ਕਰੋ। ਤੇ ਅੱਜ ਜਿਹੜੀ ਸਾਡੀ ਆ ਡਾਈਟ ਦੀ ਸੇਵਾ, ਆਪਣਾ ਜਗਰੂਪ ਢਿੱਲੋਂ ਕੈਨੇਡਾ ਤੋਂ, ਉਸ ਵੀਰ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਵੀ ਮੇਰੇ ਵੱਲੋਂ ਇਹ ਸੇਵਾ ਜ਼ਰੂਰ ਪਹੁੰਚਦੀ ਕਰ ਦਿਓ। ਉਸ ਵੀਰ ਦਾ ਵੀ ਧੰਨਵਾਦ। ਹੋਰ ਵੀ ਜਿਹੜੇ ਵੀਰ ਸਹਿਯੋਗ ਕਰ ਰਹੇ ਸੀ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ। ਤੇ ਅਸੀਂ ਤੁਹਾਨੂੰ ਸਾਰੇ ਜਿਹੜੇ ਗਰਾਊਂਡ ਦਾ ਸੀਨ ਦਿਖਾ ਦਿੰਦੇ ਆ ਵੀ ਕਿਵੇਂ ਚਾਅ ਤੇ ਉਤਸ਼ਾਹ ਦੇ ਨਾਲ ਆ ਸਾਡੇ ਸਾਰੇ ਪ੍ਰਬੰਧਕ ਵੀਰ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਜਿੰਨੇ ਵੀ ਨੌਜਵਾਨ ਸਾਡੇ ਪਿੰਡ ਦੇ ਗਰਾਊਂਡ 'ਚ ਆ ਰਹੇ ਆ ਤੇ ਜਿੰਨੀ ਵੀ ਪਨੀਰੀ ਆ, ਸਾਰੇ ਬੱਚਿਆਂ ਦਾ ਵੀ ਧੰਨਵਾਦ ਕਰਦੇ ਆ। ਤੇ ਬਾਬਾ ਬਲਦੇਵ ਸਿੰਘ ਜੀ, ਇਹ ਸਾਡੇ ਪੁਰਾਣੇ ਕੋਚ ਆ, ਸਾਡੇ ਬਜ਼ੁਰਗਾਂ ਤੋਂ ਲੈ ਕੇ ਸਾਰੇ ਮੁੰਡੇ ਨੂੰ ਇਹਨਾਂ ਨੇ ਖਿਡਾਇਆ।